ਤਰਨਤਾਰਨ ਪੁਲਿਸ ਨੇ ਸਰਹੱਦ ਪਾਰੋਂ ਡਰੋਨ ਰਾਹੀਂ ਵਿਦੇਸ਼ੀ ਹਥਿਆਰ ਮੰਗਵਾਉਣ ਵਾਲੇ ਗਿਰੋਹ ਦੇ ਇੱਕ ਹੋਰ ਮੈਂਬਰ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਤਿੰਨ ਵਿਦੇਸ਼ੀ ਪਿਸਤੌਲਾਂ ਸਮੇਤ ਮੈਗਜ਼ੀਨ ਬਰਾਮਦ ਕੀਤੀਆਂ ਨੇ। ਫੜੇ ਗਏ ਹਥਿਆਰਾਂ ਵਿੱਚ ਦੋ ਆਸਟਰੀਆ ਮੇਡ ਗਲੌਕ ਪਿਸਟਲ ਅਤੇ ਇੱਕ UK made 32 bore Webley and Scott pistol ਸ਼ਾਮਲ ਹੈ। ਫੜੇ ਗਏ ਵਿਅਕਤੀ ਦੀ ਪਛਾਣ ਥਾਣਾ ਜੰਡਿਆਲਾ ਗੁਰੂ ਦੇ ਪਿੰਡ ਠੱਠੀਆ ਨਿਵਾਸੀ ਨਿਰਵੈਲ ਸਿੰਘ ਵਜੋਂ ਹੋਈ ਹੈ। ਪੁਲਿਸ ਵੱਲੋਂ ਉਕਤ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਐਸਐਸਪੀ ਗੌਰਵ ਤੂਰਾ ਨੇ ਦੱਸਿਆ ਕਿ ਪੁਲਿਸ ਵੱਲੋਂ ਪਿਛਲੇ ਦਿਨੀਂ ਸਰਹੱਦ ਪਾਰੋਂ ਡਰੋਨ ਦੀ ਮਦਦ ਨਾਲ ਨਜਾਇਜ਼ ਵਿਦੇਸ਼ੀ ਹਥਿਆਰ ਮੰਗਵਾਉਣ ਵਾਲੇ ਗਿਰੋਹ ਦੇ ਦੋ ਮੈਂਬਰਾਂ ਹਰਪ੍ਰੀਤ ਸਿੰਘ ਤੇ ਲਵਪ੍ਰੀਤ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਕੋਲੋਂ 4 ਗਲੌਕ ਪਿਸਤੌਲਾਂ ਅਤੇ 4,80,000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਸੀ। ਉਹਨਾਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਹੁਣ ਨਿਰਵੈਲ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਤਿੰਨ ਵਿਦੇਸ਼ੀ ਪਿਸਤੌਲ ਬਰਾਮਦ ਕੀਤੇ ਗਏ ਨੇ। ਐਸਐਸਪੀ ਨੇ ਦੱਸਿਆ ਕਿ ਨਿਰਵੈਲ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਉਕਤ ਗਿਰੋਹ ਦੇ ਕੁਝ ਹੋਰ ਮੈਂਬਰ ਗ੍ਰਿਫਤਾਰ ਕਰਨੇ ਹਾਲੇ ਬਾਕੀ ਨੇ, ਜਿਨ੍ਹਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਬਰਾਮਦਗੀ ਹੋਣ ਦੀ ਉਮੀਦ ਹੈ।
ਤਰਨਤਾਰਨ ਪੁਲਿਸ ਨੂੰ ਅੱਜ ਫਿਰ ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਅਸੀਂ ਜਿਹੜਾ ਬਾਰਡਰੋਂ ਪਾਰ ਜਿਹੜਾ ਨਾਜਾਇਜ਼ ਤੌਰ ਤੇ ਇੰਪੋਰਟਡ ਜਿਹੜੇ ਪਿਸਟਲਸ ਹੈਗੇ ਆ, ਉਹਨਾਂ ਨੂੰ ਡਰੋਨ ਰਾਹੀਂ ਜਿਹੜਾ ਬਾਰਡਰ ਦੇ ਇਸ ਪਾਰ ਸਿੱਟਿਆ ਜਾਂਦਾ ਸੀ ਮਾੜੇ ਮਨਸੂਬੇ ਲਈ, ਉਹਦੇ ਵਿੱਚ ਕਾਰਵਾਈ ਕਰਦੇ ਹੋਏ ਅਸੀਂ ਦੋ ਦੋਸ਼ੀ ਪਹਿਲਾਂ ਅਰੈਸਟ ਕੀਤੇ ਸੀ, ਜਿਨ੍ਹਾਂ ਦਾ ਨਾਂ ਸੀਗਾ ਹਰਪ੍ਰੀਤ ਸਿੰਘ ਉਰਫ ਐਪੀ, ਪਿੰਡ ਛਾਪਾ ਰਾਏ, ਥਾਣਾ ਜੰਡਿਆਲਾ, ਅਤੇ ਲਵਪ੍ਰੀਤ ਸਿੰਘ ਉਰਫ ਲਵ, ਵਾਸੀ ਬਾਸਰਕੇ। ਇਹ ਦੋਵੇਂ ਦੋਸ਼ੀਆਂ ਕੋਲੋਂ ਸਾਨੂੰ ਪਹਿਲਾਂ ਚਾਰ ਗਲੋਕ ਪਿਸਟਲ, ਚਾਰ ਮੈਗਜ਼ੀਨ, ਕੁਝ 9 mm ਦੇ ਰੌਂਦ ਤੇ 4,80,000 ਰੁਪਏ ਜਿਹੜਾ ਡਰੱਗ ਮਨੀ ਰਿਕਵਰ ਹੋਇਆ ਸੀ। ਇਹਦੀ ਪੜਤਾਲ ਦੇ ਵਿੱਚ ਅੱਗੇ ਵਧਦੇ ਹੋਏ, ਬੜੀ ਡੂੰਘਾਈ ਨਾਲ ਤਫਤੀਸ਼ ਕਰਦੇ ਹੋਏ, ਤਰਨਤਾਰਨ ਪੁਲਿਸ ਨੂੰ ਅੱਜ ਫੇਰ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇਹਨਾਂ ਦਾ ਸਾਥੀ, ਜਿਹੜਾ ਕਿ ਇਹ ਗਲੋਕ ਪਿਸਟਲ ਨੂੰ ਇਕੱਠਾ ਕਰਕੇ ਰੱਖਦਾ ਸੀ, ਉਹਦੀ ਗ੍ਰਿਫਤਾਰੀ ਕੀਤੀ ਗਈ ਹੈਗੀ ਹੈ। ਇਸ ਦੋਸ਼ੀ ਦਾ ਨਾਮ ਹੈਗਾ ਨਿਰਵੈਲ ਸਿੰਘ ਉਰਫ ਰਵੇਲਾ, ਪੁੱਤਰ ਮੰਗਲ ਸਿੰਘ, ਵਾਸੀ ਠੱਠੀਆਂ, ਨੇੜੇ ਬੰਡਾਲਾ, ਥਾਣਾ ਜੰਡਿਆਲਾ ਗੁਰੂ। ਨਿਰਵੈਲ ਸਿੰਘ ਕੋਲੋਂ ਸਾਨੂੰ ਦੋ sophisticated Australia made Glock pistols recover ਹੋਏ ਹਨ ਅਤੇ ਇੱਕ ਵੈਬਲੀ ਐਂਡ ਸਕਾਟ ਦਾ 32 ਬੋਰ ਦਾ ਪਿਸਟਲ ਰਿਕਵਰ ਹੋਇਆ ਹੈ, ਸਮੇਤ ਤਿੰਨ ਮੈਗਜ਼ੀਨ ਤੇ ਜਿਹੜੇ ਦੋ ਰੌਂਦ ਸਾਨੂੰ ਰਿਕਵਰ ਹੋਏ ਹੈਗੇ ਆ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਰਵੈਲ ਸਿੰਘ ਪਹਿਲਾਂ ਵੀ ਜਿਹੜਾ ਫੋਰਨ ਬੇਸਡ ਹੈਂਡਲਰਸ ਹੈ, ਉਹਦੇ ਕੰਟੈਕਟ ਦੇ ਥਰੂ ਜਿਹੜੇ ਬਾਹਰੋਂ ਵੈਪਨਸ ਮੰਗਾ ਕੇ ਆਪਣੇ ਕੋਲ ਜਿਹੜਾ ਰੱਖਦਾ ਸੀਗਾ ਤੇ ਮਾੜੇ ਬੰਦਿਆਂ ਨੂੰ ਜਿਹੜਾ ਗਾਹਾਂ ਅੱਗੇ ਸਪਲਾਈ ਵੀ ਕਰਦਾ ਸੀਗਾ। ਨਿਰਵੈਲ ਸਿੰਘ ਤੇ ਇੱਕ ਪਹਿਲਾਂ ਵੀ ਜਿਹੜਾ ਪਰਚਾ ਆਰਮਸ ਐਕਟ ਇੱਥੇ ਜਿਹੜੀ 307 ਤੇ ਹੋਰ ਸੰਗੀਨ ਧਾਰਾਵਾਂ ਤਹਿਤ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਪਹਿਲਾਂ ਹੀ ਦਰਜ ਹੈਗਾ ਤੇ ਉਹਦੇ ਵਿੱਚ ਇਹ ਬੇਲ 'ਚ ਬਾਹਰ ਆਇਆ ਸੀਗਾ। ਇਸ ਮੋਡਿਊਲ ਦੇ ਵਿੱਚ ਹਜੇ ਵੀ ਕੁਝ ਲੋਕ ਹੈਗੇ ਆ, ਵਾਂਟਡ ਹੈਗੇ ਆ। ਤਰਨਤਾਰਨ ਪੁਲਿਸ ਜਿਹੜੀ ਬੜੀ ਡੂੰਘਾਈ ਨਾਲ ਇਹਦੀ ਤਫਤੀਸ਼ ਕਰ ਰਹੀ ਹੈਗੀ ਹੈ ਤੇ ਛੇਤੀ ਹੀ ਉਹ ਲੋਕ ਜਿਹੜੇ ਇਸ ਲੜੀ ਦੇ ਵਿੱਚ ਜੁੜੇ ਹੋਣ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ।